ਦਾ ਸਾਥ ਹੈ। ਇੱਕ ਪਾਸੇ ਮੋਟਰਸਾਈਕਲ ਜਿੱਤਣ ਨੂੰ ਫਿਰਦਾ, ਆਹ ਖੜਾ ਜਾਂਦਾ, ਆਹ ਸਾਹਮਣੇ ਭੈਣੀ ਵਾਲਾ ਖਾਨ ਐਨ ਸਿਰਾ ਲਾਈ ਆਉਂਦਾ, ਭੈਣੀ ਵਾਲਾ ਖਾਨ ਐਨ ਸਿਰਾ ਲਾਈ।
ਮੋਟਰ ਨੂੰ ਬਲੌਕ ਕਰਦਾ ਲਓ ਜੱਗੂ ਸੈਦੋ ਵਾਲੀਆ ਪਾਉਂਦਾ ਹੋਇਆ ਰੇਡ। ਇੱਕ ਪਾਸੇ ਸੋਨੀ ਫੱਕਰ ਝੰਡੇ ਦਾ, ਦੂਸਰੇ ਪਾਸੇ ਆਹ ਮੁੰਡਾ ਗੁਰਦਿੱਤਾ ਲੱਗਾ ਹੋਇਆ ਕਿਸ਼ਨਗੜੀਆ। ਪੱਟਾਂ ਦੇ ਪਾਈਆਂ ਹੋਈਆਂ ਥਾਪੀਆਂ, ਚੱਲਦਾ ਹੋਇਆ ਫਾਈਨਲ, ਕੌਣ ਜੇਤੂ ਹੋਵੇਗਾ? ਆਹ ਦੋ ਖਿਡਾਰੀਆਂ ਦੇ ਦਰਮਿਆਨ ਲੱਗਦਾ ਹੋਇਆ ਜ਼ੋਰ, ਜੱਗੂ ਤੇ ਗੁਰਦਿੱਤੇ ਦੇ ਦਰਮਿਆਨ ਟੱਕਰ ਸਿਰੇ ਦੀ ਹੈ। ਵੱਡੇ ਮੱਲਾਂ ਦਾ ਭੇੜ ਹੰਦਿਆਂ ਦੇ ਲਾਗੇ। ਕਬੱਡੀ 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 ਕਬੱਡੀ। ਆਓ ਵਾਹ ਓਏ ਸੋਹਣਿਆ, ਨੰਬਰ ਰੇਡਰ ਦਾ।
ਮੁੱਲ ਦੀਆਂ ਗੱਡੀਆਂ ਨੇ ਜੋ ਸਨਮਾਨ ਵਿੱਚ ਦਿੱਤੀਆਂ ਜਾਣਗੀਆਂ। ਆਹ ਸਾਹਮਣੇ ਨੌਜਵਾਨ ਖੇਡ ਮੈਦਾਨ ਵਿੱਚ
ਜੀਵਨ ਕਰਕੇ ਚੱਬੇ ਵਾਲਾ ਜੀਵਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਾਧਾ ਹੈ। ਤਰਨ ਯੂਕੇ ਤੋਂ ਆਨੰਦ ਮਾਣਦਾ ਹੈ। ਤਰਨ ਯੂਕੇ ਦਾ ਧੰਨਵਾਦ। ਤਰਨ ਵੱਡਾ ਯੂਕੇ ਤੋਂ ਇਹਨਾਂ ਮੈਚਾਂ ਦਾ ਆਨੰਦ ਮਾਣ ਰਿਹਾ ਹੈ। ਲਓ ਜੀਵਨ ਦੀ ਰੇਡ ਤੇ ਪ੍ਰੀਤ ਨੌਜਵਾਨ, ਆਓ ਫੜਿਆ ਗਿਆ ਗੁੱਟ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ, ਆਓ ਬੱਲੇ ਬੱਲੇ ਹੋਣ ਲੱਗੀ ਹੈ। ਇਹਨੂੰ ਪ੍ਰੀਤ ਆਖਦੇ ਆ, ਭਾਈ ਲੱਧੂ ਦੀ ਧਰਤੀ ਦਾ ਬੱਲੇ ਬੱਲੇ ਕਰਾ ਗਿਆ ਆਹ ਨੌਜਵਾਨ ਮਨਜੀਤ ਨਵੇਂ ਪਿੰਡੀਆ। ਲੈ ਵੀ ਬੂਟੇ ਵੀ ਕਰੀ ਗੱਲ।
ਨਵਾਂ ਪਿੰਡ ਹੈ ਗੱਭਰੂ ਦਾ, ਸਾਹਮਣੇ ਮਨਜੀਤ ਨਵੇਂ ਪਿੰਡੀਆ। ਕੈਮਰਾਮੈਨ ਕੇ ਸਟੇਜ ਦੇ ਕੋਲੇ ਆਵੇ ਸਾਡਾ ਵੀਰ ਪੰਜਾਬ ਲਾਈਵ ਨੰਬਰ 1 ਦਾ ਇੰਦਰਜੀਤ, ਪੰਜਾਬ ਲਾਈਵ ਵਾਲੇ ਦੇ ਸਹੁਰਿਆਂ ਦਾ ਪਿੰਡ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਇਧਰਲੇ ਬੰਨੇ ਗੁਰਦਿੱਤ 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 ਗੁਰਦਿੱਤ। ਆਹ ਟਾਰਜਨ ਲਾ ਗਿਆ ਤਗੜਾ ਜੱਫਾ ਮੇਰੇ ਮਿੱਤਰੋ। ਇਹ ਫ਼ਤਹਿਗੜ੍ਹ ਸਭਰਾਵਾਂ ਦੀ ਧਰਤੀ। ਆਹ ਜੱਫਾ ਕਲਸੀਆਂ ਵਾਲੇ ਦਾ ਵੀ ਯਾਰੋ ਦੁੱਖ ਤੋੜਦਾ, ਆਹ ਖਾਨ ਦਾ ਜੱਫਾ ਵੀ ਦੁੱਖ ਤੋੜ ਗਿਆ। ਉਧਰ ਗਗਨ ਜੋਗੇ ਵਾਲੀਆ, ਕਾਬਲ ਸਿੰਘ ਸੰਧੂ ਦਾ ਪੁੱਤਰ, ਪਹਿਲੇ ਸਾਲ ਦੇਬੇ ਭੰਡਾਲ ਦੀ ਬਦੌਲਤ, ਸਿੱਧ ਵਾਲੀਏ ਬਿੰਦਰ ਦੀ ਬਦੌਲਤ, ਕੁਲਵੰਤ ਕਾਲੇ ਜੋਗੇ ਵਾਲੀਏ ਦੀ ਬਦੌਲਤ, ਅੰਟਾਰੀ ਵੀਰ ਕੁਲਵੰਤ ਵੀਰੇ ਬੜਾ ਵੱਡਾ ਸਵਾਲ ਬਾਈ ਦਾ, ਉਹਦਾ ਵੀ ਧੰਨਵਾਦ ਹੈ। ਅੰਬੇ ਨੂੰ ਜੱਫਾ ਲੱਗਾ।
ਕਾਰਜ ਨੇ ਬੱਲੇ ਬੱਲੇ ਕਰਾਈ ਆ, ਕਾਰਜ ਨੇ ਸਿਰਾ ਕਰਨ ਵਾਲਾ ਕੰਮ ਕੀਤਾ।
ਇਹਦਾ ਬਾਪ ਵੀ ਵਧੀਆ ਪਲੇਅਰ ਹੈ ਮੇਰੇ ਮਿੱਤਰੋ, ਬਾਬਾ ਬਲਦੇਵ ਸਿੰਘ ਜੀ ਕਹਿੰਦੇ ਮਸਤ ਗੜੀਏ। ਆਰ ਬਲਵੰਤ ਸਿੰਘ ਦੇ ਭਤੀਜੇ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ ਆ। ਟਾਰਜਨ ਟਾਰਜਨ ਟਾਰਜਨ।
ਹੋਵੇ ਗੱਭਰੂ ਹੈ, ਟਾਰਜਨ ਸਿਰਾ ਲਾਉਣ ਵਾਲੀ ਗੱਲ ਕਰ ਗਿਆ।
ਪਿਆਰ ਅਮਰੀਕਾ ਵਾਲੇ ਡਾਲਰ ਦਿੱਤੇ ਆ ਸਾਡੇ ਭਰਾ ਨੇ। ਅਮਰੀਕਾ ਵਿੱਚ ਰਹਿੰਦਾ ਦਿਲਬਾਗ ਬਡਾਲੇ ਵਾਲਾ, ਖੇਡ ਕਬੱਡੀ ਦਾ ਵੱਡਾ ਪ੍ਰਮੋਟਰ। ਆਹ ਗੱਲਾਂ ਦੁਨੀਆ ਦੇ ਵਿੱਚ ਹੁੰਦੀਆਂ। ਆਹ ਸਾਹਮਣੇ ਅਮਰਤ ਪੱਟੀ ਵਾਲੇ ਨੇ ਪਿਛਲੇ ਮੈਚ ਦੇ ਵਿੱਚ ਐਨ ਸਿਰੇ ਦੀ ਗੱਲ ਕੀਤੀ ਹੈ, ਐਨ ਸਿਰੇ ਦੀ ਗੱਲ ਕੀਤੀ ਹੈ। ਅਮਰਤ ਪੱਟੀ ਵਾਲਾ ਕਬੱਡੀ ਪਾ ਰਿਹਾ। ਜਗਦੀਪ ਕੋਚ ਨੇ ਤਰਾਸ਼ ਤੇ ਪਹਿਲੀਆਂ ਦੇ ਵਿੱਚ। ਆਓ ਪ੍ਰੀਤ ਭਾਈ ਲੱਧੂ ਦਾ ਸਾਥ ਹੈ। ਇੱਕ ਪਾਸੇ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਆਹ ਖਿਡਾਰੀ।
ਨੰਬਰ ਰੇਡਰ ਦਾ।
ਅੜੀ ਨਾ ਕਰੇ, ਕਾਹਦੀ ਉਹ ਜਵਾਨੀ ਜਿਹੜੀ ਅੜੀ ਨਾ ਕਰੇ। ਆਹ ਚੜ੍ਹਦੀ ਜਵਾਨੀ ਅੜੀਆਂ ਕਰਦੀ ਹੈ। ਅੰਬਾ ਸੁਰ ਸਿੰਘ ਵਾਲਾ ਕਬੱਡੀ ਪਾ ਰਿਹਾ। ਚਾਰ ਤਿਆਰ ਨੇ ਮੇਰੇ ਮਿੱਤਰੋ। ਇੱਕ ਪਾਸੇ ਫ਼ਤਹਿਗੜ੍ਹ ਸਭਰਾਵਾਂ ਦੀ ਟੀਮ ਹੈ, ਜਸਵਾਨੀ ਚੁੱਪ ਖੜਾ, ਕੰਨੀ ਦੇ ਉੱਪਰ ਫਰਿਆਦ, ਪ੍ਰੀਤ ਭੈਣੀ ਦਾ ਖਾਨ, ਸਰਹਾਲੀ ਦਾ ਵੀਰਾ, ਵੈਸਟਾਂ ਨੂੰ ਮੋਟਰਸਾਈਕਲ। ਹਟ ਜਾਓ ਪਰੇ ਨੂੰ ਮੇਰੇ ਮਿੱਤਰੋ। ਏ ਆ ਬੱਲੇ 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 ਬੱਲੇ
ਖਾਨ ਖਾਨ, ਅੰਬਾ ਦੇ ਖਾਨ, ਅੰਬਾ ਦੇ ਖਾਨ, ਅੰਬਾ ਦੇ ਖਾਨ।
ਤੇਰੇ ਡੀਜੇ ਦਾ ਬਹੁਤ ਵੱਡਾ ਨਾਮ ਹੈ, ਬਹੁਤ ਵੱਡੇ ਸਤਿਕਾਰ ਨੇ ਭਾਈ ਨੇ ਸਾਡੇ।
ਲੈ ਵੀ ਬੂਟੇ ਬਾਈ, ਡਾਕਟਰ ਤੇਜਿੰਦਰ ਸਿੰਘ ਜੀ ਆਖਦੇ ਆ ਵੀ ਜੇ ਗੁਰਦਿੱਤਾ ਜੱਫਾ ਲਾਉਂਦਾ ਤੇ 500 ਦਿੱਤਾ ਜਾਣਾ। ਆਖੂ ਕੇ ਪਿੰਡਾਂ ਦੇ ਡਾਕਟਰ ਤੇਜਿੰਦਰ ਸਿੰਘ ਜੀ, ਗੁਰਦਿੱਤੇ ਦਾ ਜੱਫਾ 500 ਦਾ ਹੋਣਾ। ਆਹ ਸਾਹਮਣੇ ਕਬੱਡੀ ਪੈ ਗਈ ਹੈ ਜੱਗੂ ਤੇ ਗੁਰਦਿੱਤੇ ਦੇ ਦਰਮਿਆਨ, ਪਰ ਸੈਦੋ ਵਾਲੀ ਹੈ, ਸੈਦੋ ਵਾਲੀ ਹੈ, ਹੱਥਾਂ ਚੋਂ ਨਿਕਲ ਗਿਆ ਅੱਜ ਦੇ ਦਿਨ ਦਾ ਆ ਇੱਕੋ ਕਬੱਡੀ ਡਾਕਟਰ ਤੇਜਿੰਦਰ ਸਿੰਘ ਜੀ ਆਖਦੇ ਵੀ 500 ਦੀ ਹੈ, ਆਹ ਕਬੱਡੀ 500 ਦੀ ਹੈ।
ਅੱਜ
ਪੱਟੀ ਵਾਲੇ ਅਮਰ ਦੀ, ਇਹ ਨੰਬਰ ਅਮਰ ਦਾ ਹੋਇਆ, ਅਮਰ ਨੂੰ 500, ਇਹ ਜੱਫਾ ਲੱਗ ਗਿਆ ਜੱਫੇ ਨੂੰ 500। ਪੱਟੀ ਵਾਲੇ ਅਮਰ ਦੀ 500 ਦੀ ਕਬੱਡੀ, ਡਾਕਟਰ ਤੇਜਿੰਦਰ ਸਿੰਘ ਆਖੂ ਕੇ ਏ ਇੱਥੇ ਰੱਖ, ਇੱਥੇ ਰੱਖ। ਮੈਂ ਵੀ ਗੁਰਦਿੱਤਾ ਮਾਇਆ ਪ੍ਰਾਪਤੀ ਪਾਉਣ ਲਈ ਅੰਬਾ ਖੇਡ ਮੈਦਾਨ ਦੇ ਵਿੱਚ ਫਿਰ ਵਾਧਾ ਹੋਇਆ ਕਿ ਪੁੱਤ ਕਪੁੱਤਲੇ ਹੋ ਸਕਦੇ ਪਰ ਮਾਪੇ ਹੋਣ ਕਮਾਪੇ ਨਾ, ਕਿੰਨਾ ਕਰਦੇ ਪਿਆਰ ਪੁੱਤ ਨੂੰ ਜੜ ਕਿਸੇ ਤੋਂ ਨਾਪੇ ਨਾ, ਹੁੰਦਾ ਦੇਖ ਜਵਾਨ ਪੁੱਤ ਨੂੰ ਚਾਅ ਮਾਪਿਆਂ ਨੂੰ ਚੜ੍ਹਦਾ ਏ। ਅਸਲੀ ਪੁੱਤ ਤਾਂ ਉਹੀ ਤੀਰਥਾ ਜਿਹੜਾ ਵਿੱਚ ਬੁਢਾਪੇ ਖੜਦਾ ਏ, ਅਸਲੀ ਪੁੱਤ ਤਾਂ ਉਹੀ ਤੀਰਥਾ।
ਅੰਬਾ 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 ਹੋਈ ਪਈ, ਪਰ ਭੈਣੀ ਵਾਲਾ ਖਾਨ
ਖਾਨ ਸਿਆਲ ਆ ਗਿਆ। ਉਹ ਖਾਨ ਦਾ ਜੱਫਾ ਕਿਵੇਂ ਲੱਗਾ ਦਰਸ਼ਕ ਵੀਰੋ? ਕਬੱਡੀ ਕੱਪ ਦਾ ਗ੍ਰੈਂਡ ਫਾਈਨਲ ਖੇਡਿਆ ਜਾ ਰਿਹਾ। ਲਓ ਸਾਹਮਣੇ ਜੱਗੂ ਨੇ ਕਬੱਡੀ ਪਾ ਦਿੱਤੀ ਹੈ।
ਉਧਰ ਸਤਨਾਮ ਸਿੰਘ ਦੀ ਖਲੀ ਪੰਜਾਬ ਪੁਲਿਸ, ਉਹ ਵੀ ਆਪਣਾ ਮਾਨ ਸਨਮਾਨ ਲੈ ਲਵੇ ਸਤਨਾਮ ਸਾਡਾ ਭਰਾ। ਔਰ ਸਾਹਮਣੇ ਕਹਿੰਦੇ ਸੈਦੋ ਵਾਲੀਆ ਜੱਗੂ ਤੇ ਗੁਰਦਿੱਤ ਆ, ਬਾਜੋ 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 ਬੱਲੇ।
ਸਿਰਾ ਹੋਈ ਗੱਭਰੂ ਹੈ, ਸਿਰਾ ਹੋ ਰਿਹਾ ਫ਼ਤਹਿਗੜ੍ਹ ਸਭਰਾ।
ਮੈਨੂੰ ਲੱਗਦਾ ਅੱਜ
ਸ਼ਹੀਦ ਸ਼ਾਮ ਸਿੰਘ ਅਟਾਰੀ ਸਿੱਖ ਪੰਥ ਦਾ ਮਹਾਨ ਜਰਨੈਲ, ਉਹਦੀ ਯਾਦ ਵਿੱਚ ਵੱਡਾ ਮੇਲਾ ਕਰਵਾਇਆ ਜਾ ਰਿਹਾ ਹੈ। ਨਿੱਕੇ ਦੀ ਰੇਡ ਚੱਲਦਾ ਹੈ ਮੁਕਾਬਲਾ ਦੋ ਗੱਭਰੂਆਂ ਦੇ ਦਰਮਿਆਨ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਲਓ ਪ੍ਰੀਤ ਤੇ ਨਿੱਕੇ ਦੇ ਦਰਮਿਆਨ, ਨਿੱਕਾ ਆ ਗਿਆ,
ਆਓ ਸਾਹਮਣੇ ਉਧਰ ਸਰਦਾਰ ਫੈਸਲਾ ਦਾ ਪੁੱਤਰ ਸਾਹਮਣੇ ਹੋ ਜਾਂਦਾ। ਆਓ ਸਾਹਮਣੇ ਭੈਣੀ ਵਾਲਾ ਖਾਨ, ਐਨ ਸਿਰਾ ਲਾਈ ਆਉਂਦਾ, ਭੈਣੀ ਵਾਲਾ ਖਾਨ ਐਨ ਸਿਰਾ ਲਾਈ ਆਉਂਦਾ, ਐਨ ਸਿਰੇ।
ਸਿਰੇ ਦੀ ਕਬੱਡੀ ਹੋ ਰਹੀ ਹੈ। ਉਹ ਫ਼ਤਹਿਗੜ੍ਹ ਸਭ ਡਾਕਟਰ ਤੇਜਿੰਦਰ ਸਿੰਘ ਜੀ ਆਖਦੇ ਆ ਵੀ ਆਹ ਰੇਡ 500 ਦੀ ਪੈ ਰਹੀ ਹੈ ਪੱਟੀ ਵਾਲੇ ਅਮਰ ਦੀ, ਆਹ ਰੇਡ 500 ਦੀ।
ਆ ਰੇਡ 500 ਦੀ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਪਿਆਰ ਨਾਲ।
ਹਾਂ
ਆ ਕਹਿੰਦੇ ਸਰਦਾਰ ਸ਼ਹੀਦਾਂ ਸਿੰਘਾਂ ਦੀ ਯਾਦ ਹੈ, ਆ ਵੱਡੇ ਮੇਲੇ ਦੀਆਂ ਗੱਲਾਂ। ਆ 2 ਨੰਬਰ ਦਾ ਬੜਾ ਪੱਕਾ ਜਾਫੀ ਹੈ ਇਹ, ਜਦੋਂ ਲਾਉਂਦਾ ਮੱਲੀ ਸਾਹਿਬ ਇਹ ਗਿਆ। ਲੈ ਵੀ ਗੁਰਦਿੱਤ, ਦੋ ਮੋਟਰਸਾਈਕਲ ਆ ਸੀਟ ਲੱਖ ਕੰਪਨੀ ਦੇ ਦਿੱਤੇ ਜਾਣੇ ਆ, 2 ਲੱਖ ਪ੍ਰਾਈਜ਼ ਆ, ਔਰ ਦੂਜਾ ਕਹਿੰਦੇ 1.75 ਲੱਖ ਆ। ਗੱਲਾਂ ਟਿਕਾਣੇ ਨੇ। ਚੱਲੀ ਬਰਾੜਾ ਸਾਹਮਣੇ ਅਮਰਤ।
ਲਓ ਅਮਰਤ ਪੱਟੀ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ, ਦੁਨੀਆ ਖੁੱਬੀ ਪਈ ਹੈ, ਲੋਕ ਆਨੰਦ ਮਾਣਦੇ ਆ। ਚਾਰ ਜਾਫਿਆਂ ਦੇ ਵਿੱਚੋਂ ਸੋਨੀ ਫੱਕਰ ਝੰਡੇ ਦਾ, ਅਮਰਤ ਪੱਟੀ ਵਾਲਾ, ਦੋ ਗੱਭਰੂਆਂ ਦੇ ਦਰਮਿਆਨ ਸਿਰੇ ਦਾ ਮੁਕਾਬਲਾ ਲੱਗਦਾ ਹੋਇਆ ਜ਼ੋਰ ਹਰ ਜੋ ਪਾਸੇ ਟੱਕਰ ਸਿਰੇ ਦੀ। ਕਬੱਡੀ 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 ਕਬੱਡੀ। ਸੋਨੀ ਫੱਕਰ ਝੰਡੇ ਵਾਲਾ।
ਵੇਖੋ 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 ਵੇਖੋ, ਬਾਬਾ ਮਿਹਰ ਕਰੇ।
ਸਾਰੇ ਜਣਿਆਂ ਨੂੰ ਬੇਨਤੀ ਹੈ, ਥੋੜਾ ਥੋੜਾ ਆਜੋ ਪਿੱਛੇ ਨੂੰ।
ਆਪਣੇ ਹੀ ਆ, ਆਪਣੇ ਹੀ ਆ, ਇਹ ਆਪਣੇ ਹੀ ਆ ਭਰਾ ਬਣ ਕੇ ਆਪਾਂ ਆਪਦੇ ਆਪ ਹੀ ਥੋੜਾ ਗਰਾਊਂਡ ਕਲੀਅਰ ਕਰ ਦਈਏ। ਲਓ, ਨਵੇਂ ਪਿੰਡੀਆਂ ਦੀ ਕਬੱਡੀ ਪੈ ਰਹੀ ਹੈ। ਸਾਰੀਆਂ ਟੀਮਾਂ ਚੋਟੀ ਦੀਆਂ ਖੇਡ ਗਈਆਂ। ਬਾਜੂ ਬੈਂਕਿਆਂ ਦਾ ਧੰਨਵਾਦ ਹੈ। ਆਹ ਇੱਕ ਬੰਦਾ ਕਹਿੰਦੇ ਮੇਰੇ ਸਿਰ ਤੋਂ ਰੋਡ ਮਾਰੀ ਜਾਂਦਾ ਇਹ ਗੁਰਦਿੱਤ।
ਕਿਸ਼ਨਗੜੀਆ, ਕਿਸ਼ਨਗੜੀਆ, ਕਿਸ਼ਨਗੜੀਆ। ਭਾਈ ਟਾਰਜਨ ਦਾ ਜੱਫਾ ਵਧੀਆ ਲੱਗੇ, ਕਰੀ ਤਾੜੀਆਂ ਮਾਰੋ ਗੁਰਦਿੱਤੇ ਦੇ ਲਈ।
ਗੁਰਦਿੱਤੀ ਸਿਖਰਾਂ ਤੇ ਹੈ। NRI ਵੀਰਾਂ ਦਾ ਧੰਨਵਾਦ ਕਰਦੇ ਆ। ਜਿੱਥੇ ਵੀ ਕੋਈ ਜਿਹੜੇ ਮੁਲਕ ਦੇ ਵਿੱਚ ਵਸਦਾ ਹੈ, ਉਹ ਚੜ੍ਹਦੀ ਕਲਾ ਵਿੱਚ ਰਵੇ। ਸਾਡਾ ਭਰਾ ਫੌਜੀ ਭਰਾਵਾਂ ਦਾ ਵੀ ਧੰਨਵਾਦ। ਇਧਰਲੇ ਬੰਨੇ ਨੌਜਵਾਨ ਅੰਬਾ, ਅੰਬਾ।
ਅੱਜ ਦੇ ਮੇਲੇ ਦਾ ਬੈਸਟ ਰੇਡਰ ਨਿੱਕਾ ਨਦੋਰ, 20 ਕਬੱਡੀਆਂ ਪਾਈਆਂ ਤੇ 19 ਨੰਬਰ। ਅੱਜ ਦੇ ਮੇਲੇ ਦਾ ਬੈਸਟ ਰੇਡਰ ਨਿੱਕਾ ਨਦੋਰ ਬਣ ਗਿਆ। ਇੱਕ ਵਾਰੀ ਨਿੱਕੇ ਲਈ ਤਾੜੀਆਂ ਮਾਰੋ। 20 ਰੇਡਾਂ ਪਾ ਕੇ 19 ਨੰਬਰ ਲੈ ਗਿਆ ਨਿੱਕਾ ਨਦੋਰ, ਮੋਟਰਸਾਈਕਲ ਦਾ ਜੇਤੂ ਫ਼ਤਹਿਗੜ੍ਹ ਸਭਰਾਵਾਂ ਦੇ ਵਿੱਚੋਂ। ਤੇ ਅੱਜ ਦੇ ਮੇਲੇ ਦਾ ਬੈਸਟ ਜਾਫੀ, 16 ਟੱਚ 6 ਜੱਫੇ, ਜਿਹਨੂੰ ਦੁਨੀਆ ਟਾਰਜਨ ਆਂਹਦੀ ਹੈ, ਗੁਰਦਿੱਤ ਕਿਸ਼ਨਗੜੀਆ ਬੈਸਟ ਬਣਿਆ। ਇੱਕ ਵਾਰੀ ਗੁਰਦਿੱਤ ਲਈ ਵੀ ਤਾੜੀਆਂ ਮਾਰਿਓ। ਗੁਰਦਿੱਤ ਵੀ ਮੋਟਰਸਾਈਕਲ ਜੇਤੂ ਰਿਹਾ।
ਅੱਜ ਦੇ ਇਸ ਕਬੱਡੀ ਕੱਪ ਦੀ ਵਿਨਰ ਜਿਹੜੀ ਟੀਮ ਹੈ, ਫ਼ਤਹਿਗੜ੍ਹ ਸਭਰਾਵਾਂ ਦੇ ਨੰਬਰ ਨੇ ਜਿਹੜੇ ਉਹ 32, ਸੁਰ ਸਿੰਘ ਦੀ ਟੀਮ ਦੇ ਨੰਬਰ ਹੈ 37.5। ਚੱਲਦੇ ਮੈਚ ਦੇ ਵਿੱਚੋਂ ਸੰਤ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ, ਸੁਰ ਸਿੰਘ ਬੈਂਕਾ।
ਟੀਮ ਵਾਲੇ ਕਹਿੰਦੇ ਵੀ ਟੀਮ ਦੀ ਸਹਿਮਤੀ ਨਾਲ ਫੱਕਰ ਝੰਡੇ ਵਾਲਾ ਸੋਨੀ ਤੇ ਕਿਸ਼ਨਗੜੀਆ ਗੁਰਦਿੱਤ ਸਾਂਝੇ ਤੌਰ ਤੇ ਬੈਸਟ ਬਣੇ ਆ। ਸੋ ਦੋਨਾਂ ਵੀਰਾਂ ਨੂੰ ਮੁਬਾਰਕਬਾਦ, ਉਧਰ ਨਿੱਕੇ ਨਦੋਰ ਨੂੰ ਮੁਬਾਰਕਬਾਦ ਤੇ ਟੀਮਾਂ ਅੱਗੇ ਪ੍ਰਾਈਜ਼ ਲੈ ਲਓ।
ਜਿਹੜੇ ਵੀਰਾਂ ਦੇ ਮਾਨ ਸਨਮਾਨ ਰਹਿੰਦੇ ਆ, ਪਲੀਜ਼ ਉਹ ਮਾਨ ਸਨਮਾਨ ਲੈ ਲੈਣਾ।